ਬੰਟੀ ਬੁੰਟੀ ਤੇ ਛੱਡ, ਤੈਨੂੰ ਪਤਾ ਰੋਪੜ 'ਚ ਬਲਿੰਕਿਟ ਆ ਗਿਆ? ਬਲਿੰਕਿਟ ਲੈ ਐਪ ਰੱਖੀ ਵੀ ਐ, ਬਲਿੰਕਿਟ ਤੋਂ ਆਰਡਰ ਕਰੋ। ਕੀ ਕੀ ਲੈਣਾ ਹੈ?
ਕਾਬਲੀ ਛੋਲੇ।
ਕਾਬਲੀ ਛੋਲੇ, ਹੋਰ ਦੱਸ।
ਆਲੂ ਤਿੰਨ ਕਿਲੋ।
ਆਲੂ ਕਰ ਲੈ ਤਿੰਨ ਕਿਲੋ।
ਪਿਆਜ਼ ਕਿਲੋ।
ਇੱਕ ਪਿਆਜ਼ ਕਿਲੋ, ਮੂੰਗੀ ਮਸਰੀ ਦਾਲ।
ਹਲਦੀ।
ਹਲਦੀ। ਲੈ ਬਈ, ਹੋ ਗਿਆ ਆਰਡਰ।
ਇੰਨਾ ਕੰਮ ਸੀ?
ਲੈ, ਪੰਦਰਾਂ ਮਿੰਟਾਂ 'ਚ ਤੇਰੇ ਘਰੇ।
ਬੰਟੀ ਕੈਂਸਲ, ਬਲਿੰਕਿਟ ਜਿੰਦਾਬਾਦ।
ਚਲੋ ਚਲੀਏ ਫਿਰ।
ਚਲੋ ਚਲੋ।
ਹਾਂ,
ਹਾਂ,
ਕੀ ਹੋਇਆ?
ਬਹਿ ਜਾਓ। ਅ, ਮੈਨੂੰ ਲੱਗਦਾ ਮੇਰੀ ਪੈਂਟ ਫਟ ਗਈ।
ਲੈ, ਇਹਦੇ ਚ ਕੀ ਗੱਲ ਹੈ? ਦਰਜੀ ਦੀ ਦੁਕਾਨ ਤੇ ਬੈਠੇ ਆ, ਭਾਈ ਨੇ ਹੁਣੀ ਸੀ ਦੇਣੀ ਆ ਦੋ ਮਿੰਟ ਚ।
ਭਾਜੀ, ਅ, ਪੈਂਟ ਸੀ ਦੋਗੇ ਜਰਾ?
ਉਹ ਭਰਾਵਾ, ਇੱਕ ਕੰਮ ਕਰ, ਤੂੰ ਆਪਣੀ ਪੈਂਟ ਆਨਲਾਈਨ ਹੀ ਸਵਾ ਲੈ। ਨਾਲੇ ਹੁਣ ਤਾਂ ਆਨਲਾਈਨ ਦਾ ਜ਼ਮਾਨਾ ਹੈ।
ਮੈਂ ਚਲਦਾ।